ਹਾਂਜੀ, ਜਿਸ ਤਰ੍ਹਾਂ ਮਾਸਟਰ ਕੈਡਰ ਦੀ ਤਿਆਰੀ ਕਰ ਰਹੇ ਹਰ ਇੱਕ ਵਿਦਿਆਰਥੀ ਨੂੰ ਇਸ ਗੱਲ ਦਾ ਪਤਾ ਹੈ ਕਿ ਮਾਸਟਰ ਕੈਡਰ ਯੂਨੀਅਨ ਵੱਲੋਂ ਦੋ ਤਰੀਕ ਨੂੰ ਜਿਹੜਾ ਕੀ ਹੈ ਲੈਕਚਰਾਰ ਕੈਡਰ ਲਈ, ਮਾਸਟਰ ਕੈਡਰ ਲਈ ਅਤੇ ਪਚਵੰਜਾ ਪਰਸੈਂਟ ਸ਼ਰਤ ਦੇ ਲਈ ਕੀ ਆ ਧਰਨਾ ਰੱਖਿਆ ਗਿਆ ਹੈ। ਤਾਂ ਆਪਾਂ ਸਾਰਿਆਂ ਨੇ ਜਿਹੜਾ ਕੀ ਆ ਧਰਨੇ ਤੇ ਜ਼ਰੂਰ ਪਹੁੰਚਣਾ ਹੈ। ਜੇ ਆਪਾਂ ਸੋਚੀਏ ਵੀ ਬਿਨਾਂ ਪ੍ਰੋਟੈਸਟ ਤੋਂ ਇਕੱਲੇ ਤਿਆਰੀ ਕੀਤਿਆਂ ਆਪਾਂ ਮੰਜ਼ਿਲ ਪ੍ਰਾਪਤ ਕਰ ਲਵਾਂਗੇ, ਤਾਂ ਇਹ ਬਹੁਤ ਮੁਸ਼ਕਿਲ ਹੈ। ਪਿਛਲੇ ਤਿੰਨ ਸਾਲਾਂ ਤੋਂ ਦੇਖ ਲਓ ਵੀ ਗਵਰਨਮੈਂਟ ਦੇ ਵੱਲੋਂ ਮਾਸਟਰ ਕੈਡਰ ਨੂੰ ਇੱਕ ਵੀ ਪੋਸਟ ਹੈ ਜਿਹੜੀ ਨਹੀਂ ਦਿੱਤੀ ਗਈ ਹੈ, ਤੇ ਅੱਗੇ ਵੀ ਜਿਹੜਾ ਬਹੁਤ ਮੁਸ਼ਕਿਲ ਲੱਗ ਰਿਹਾ ਹੈ। ਤੇ ਆਪਣੇ ਸਾਰਿਆਂ ਦਾ ਜਿਹੜਾ ਆਪਣੇ ਹੱਕ ਦੀ ਲੜਾਈ ਦੇ ਲਈ ਆਪਾਂ ਜਾ ਰਹੇ ਹਾਂ ਸਰਕਾਰ ਤੋਂ ਜਿਹੜਾ ਕਿ ਆਪਾਂ ਆਪਣਾ ਹੱਕ ਮੰਗਣ ਦੇ ਲਈ, ਤੇ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਹੈ। ਪੂਰੀ ਟੈਟ ਬਜਰ ਅਕੈਡਮੀ ਵੀ ਹੈ ਜਿਹੜੀ ਕਿ ਦੋ ਮਾਰਚ ਨੂੰ ਹੈ, ਟੈਟ ਬਜਰ ਅਕੈਡਮੀ ਵੱਲੋਂ ਸਾਰੇ ਟੀਚਰ ਅਤੇ ਸਟੂਡੈਂਟ ਵੀ ਹੈ ਜਿਹੜਾ ਪ੍ਰੋਟੈਸਟ ਤੇ ਪਹੁੰਚ ਰਹੇ ਨੇ, ਤਾਂ ਤੁਸੀਂ ਵੀ ਸਾਥੀਓ ਜ਼ਰੂਰ ਸਾਥ ਦੇਣਾ ਹੈ। ਤਾਂ Jaswant ਘੁਬਾਇਆ ਜੀ ਦਾ ਨੰਬਰ ਦਿੱਤਾ ਗਿਆ ਹੈ, ਇਸ ਤੇ ਕੋਈ ਵੀ ਵਿਦਿਆਰਥੀ ਜਿਸ ਤਰ੍ਹਾਂ ਦੀ ਜਾਣਕਾਰੀ ਅਗਰ ਕੋਈ ਪ੍ਰਾਪਤ ਕਰਨਾ ਚਾਹੁੰਦਾ ਹੈ, ਤਾਂ ਵਿਦਿਆਰਥੀਓ ਤੁਸੀਂ ਚੁਰਾਨਵੇਂ ਚੁਰਾਨਵੇਂ ਛੇ ਸੌ ਬਿਆਲੀ ਅਤੇ ਉਸ ਤੋਂ ਬਾਅਦ ਤਿਰਾਸੀ ਤਿੰਨ ਸੌ ਇਕਿਆਸੀ, ਤਿਰਾਸੀ ਤਿੰਨ ਸੌ ਇਕਿਆਸੀ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਲਿਆ ਜੇ। ਇਹ ਆਪਣੇ ਬੀਐਡ ਟੈਸਟ ਜਿਹੜੀ ਟੈਟ ਪਾਸ ਯੂਨੀਅਨ ਹੈ, ਉਹਨਾਂ ਦੇ ਪ੍ਰਧਾਨ ਹੈ Jaswant ਘੁਬਾਇਆ ਜੀ, ਜਿਨ੍ਹਾਂ ਨੇ ਕਾਫੀ ਸਮਾਂ ਹੈ ਜਿਹੜਾ ਟੈਂਕੀ ਤੇ ਵੀ ਗੁਜ਼ਾਰਿਆ ਸੀ। ਇਕਿਆਲੀ ਇਕਾਹਠ ਦੀ ਜਿਹੜੀ ਉਹਨਾਂ ਦੀ ਬਦੌਲਤ ਸੀ, ਮਨੀਸ਼ ਜੀ ਤੇ Jaswant ਘੁਬਾਇਆ ਜੀ। ਤਾਂ ਦੇਖੋ ਸਾਥੀਓ, ਆਪਣੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਕੱਲਾ ਤਿਆਰੀ ਕਰਨ ਦੇ ਨਾਲ ਕੁਝ ਨਹੀਂ ਹੋਣਾ। ਆਪਾਂ ਕਿੰਨੇ ਟਾਈਮ ਤੋਂ ਕੰਟੀਨਿਊ ਤਿਆਰੀ ਕਰ ਰਹੇ ਹਾਂ, ਤਿਆਰੀ ਵੀ ਕਰੀਏ, ਤਿਆਰੀ ਕਰਨਾ ਮਾੜੀ ਗੱਲ ਨਹੀਂ ਹੈ, ਪਰ ਜਦੋਂ ਆਪਾਂ ਨੂੰ ਧਰਨੇ ਦੇ ਲਈ ਕਾਲ ਆਉਂਦੀ ਆ ਤਾਂ ਆਪਣਾ ਸਭਨਾਂ ਦਾ ਇੱਕ ਫਰਜ਼ ਬਣਦਾ ਹੈ। ਯੂਨੀਅਨ ਇਕੱਲੇ ਜੋਬ ਨਹੀਂ ਲੱਗਣਗੇ, ਕੋਈ ਚਾਰ ਹੀ ਪੋਸਟਾਂ ਨਹੀਂ ਆਣਗੀਆਂ ਵੀ ਇਹ ਸਿਰਫ ਯੂਨੀਅਨ ਦੇ ਬੰਦਿਆਂ ਲਈ ਹੈ। ਸੈਲਰੀ ਓਨੀ ਹੀ ਯੂਨੀਅਨ ਦੇ ਬੰਦਿਆਂ ਨੂੰ ਮਿਲੇਗੀ ਤੇ ਓਨੀ ਆਪਾਂ ਨੂੰ ਮਿਲੇਗੀ, ਠੀਕ ਹੈ ਜੀ। ਤਾਂ ਇਸ ਲਈ ਸਭ ਨੂੰ ਇੱਕ ਰਿਕੁਐਸਟ ਹੈ ਇੱਕ ਵਾਰ ਫਿਰ ਤੋਂ ਕਿ ਦੋ ਮਾਰਚ ਦੇ ਧਰਨੇ ਤੇ ਆਪਾਂ ਸਾਰਿਆਂ ਨੇ ਜ਼ਰੂਰ ਪਹੁੰਚਣਾ ਹੈ। ਇੱਕ ਦਿਨ ਫੰਕਸ਼ਨ ਹੁੰਦਾ ਤਾਂ ਆਪਾਂ ਉਦੋਂ ਵੀ ਤਾਂ ਜਾਂਦੇ ਆ, ਤਾਂ ਇਹ ਇੱਕ ਦਿਨ ਦਾ ਜਿਹੜਾ ਪ੍ਰੋਟੈਸਟ ਰੱਖਿਆ ਗਿਆ ਤਾਂ ਆਪਾਂ ਜਿਹੜਾ ਇਸ ਪ੍ਰੋਟੈਸਟ ਦਾ ਹਿੱਸਾ ਹੈ ਜ਼ਰੂਰ ਬਣਨਾ ਹੈ। ਓਕੇ ਜੀ, ਧੰਨਵਾਦ ਸਾਥੀਓ, ਮਿਲਦੇ ਹਾਂ ਦੋ ਮਾਰਚ ਨੂੰ ਪ੍ਰੋਟੈਸਟ ਤੇ।